ਗੁਰੂ ਕੀ ਸੰਗਤ ਦਾ ਧੰਨਵਾਦ। ਇੱਕ ਨਿੱਕੀ ਜਿਹੀ ਗੱਲ ਮੇਰੀ ਕਹਿਣ ਵਾਲੀ ਆਪਣੇ ਵੱਲ ਮੈਂ ਕਹਿਣੀ ਹੈ। ਮੈਨੂੰ ਬੀਬੀਆਂ ਜਾਂ ਹੋਰ ਵੀਰ ਕਈ ਤਰ੍ਹਾਂ ਦੇ ਫੋਨ ਬੜੇ ਕਰਦੇ ਨੇ ਵੀ ਬਾਬਾ ਜੀ, ਅਸੀਂ ਬਿਮਾਰ ਹਾਂ, ਸਾਨੂੰ ਡਰ ਆਉਂਦਾ ਹੈ। ਇਹ ਰੱਬ ਦਾ ਵਾਸਤਾ ਜੇ, ਮੈਂ ਹੱਥ ਜੋੜ ਕੇ ਕਹਿੰਦਾ ਕਿ ਮੈਂ ਸੌਰੀਆ ਨਹੀਂ ਤੇ ਮੈਨੂੰ ਪਰੇਸ਼ਾਨ ਨਾ ਕਰਿਆ ਕਰੋ। ਮੈਨੂੰ ਲੋਕਾਂ ਨੇ ਚਾਲੂ ਕਰ ਘੱਤਿਆ ਵੀ ਬਾਬਾ ਜੀ, ਮੈਂ ਪਰੇਸ਼ਾਨ ਬੜੀ ਰਹਿੰਦੀ ਹਾਂ, ਸਾਡੇ ਘਰ ਪਤਾ ਨਹੀਂ ਕੀ ਦੀਂਹਦਾ। ਮੈਂ ਇੱਥੇ ਇੱਕ ਅੱਜ ਇਹ ਟਾਈਮ ਨਹੀਂ ਸੀ ਮੈਂ ਇੱਥੇ ਅਨਾਉਂਸਮੈਂਟ ਕਰਾਂ, ਪਰ ਮੈਨੂੰ ਤੁਸੀਂ ਚਾਲੂ ਕਰ ਦਿੱਤਾ। ਮੈਂ ਸੌਰੀਆ ਤੇ ਮੈਂ ਬਾਬਾ ਲੋਕਾਂ ਦੇ ਦੁੱਖਾਂ ਨੂੰ ਦੂਰ ਕਰਨ ਵਾਲਾ ਨਹੀਂ, ਮੈਂ ਗੁਰੂ ਕਾ ਸਿੱਖ ਹਾਂ, ਗੁਰੂ ਅੱਗੇ ਤਰਲਾ ਕੱਢਿਆ ਕਰੋ। ਹਾਂ, ਜੇ ਕਿਸੇ ਗੁਰਮੁਖ ਨੇ ਮੈਨੂੰ ਬਾਣੀ ਦਾ ਪੁੱਛਣਾ ਤੇ ਜ਼ਰੂਰ ਪੁੱਛੋ, ਇਤਿਹਾਸ ਪੁੱਛੋ। ਇਹ ਮੈਂ ਕਹਿਣਾ ਨਹੀਂ ਸਾਂ ਚਾਹੁੰਦਾ, ਪਰ ਜਿਹਨੂੰ ਕਹਿੰਦੇ ਨੱਕ 'ਚ ਦਮ ਕਰ ਘੱਤਿਆ ਮੇਰਾ। ਜਦੋਂ ਇਹ ਫੋਨ ਚੁੱਕ ਮੈਂ ਫਲਾਣ ਤੋਂ ਬੀਬੀ ਬੋਲਦੀ, ਮੇਰੀ ਨੂੰਹ ਨਹੀਂ ਮੇਰੇ ਆਖੇ ਲੱਗਦੀ, ਤੇ ਨੂੰਹ ਤੇਰੀ ਤੇ ਮੈਂ ਕੀ ਕਰਾਂ ਭਲਾ। ਮੈਂ ਇਹ ਹੱਸਣ ਵਾਲੀ ਗੱਲ ਨਹੀਂ, ਮੈਂ ਬੜਾ ਮੈਂ ਦੁਖੀ ਹੋ ਕਹਿਣ ਲੱਗਾ, ਮੈਨੂੰ ਲੋਕਾਂ ਨੇ ਮੇਰੇ ਨੱਕ 'ਚ ਦਮ ਕਰ ਘੱਤਿਆ ਤੇ ਮੈਂ ਇਸ ਹੱਥ ਜੋੜਦਾ ਕਿ ਕਿਰਪਾ ਕਰਕੇ ਮੈਨੂੰ ਮਾਫ ਕਰੋ ਤੇ ਗੁਰੂ ਅੱਗੇ ਅਰਦਾਸ ਕਰੋ ਕਿ ਪਾਤਸ਼ਾਹ ਮੇਰੇ ਤੇ ਕਿਰਪਾ ਕਰਨ, ਮੈਂ ਆਪ ਜਪਾਂ ਤੇ ਉਹਨਾਂ ਨੂੰ ਜਪਾਵਾਂ। ਮੈਂ ਸੌਰੀਆ ਨਹੀਂ, ਮੈਂ ਬਾਬਾ ਨਹੀਂ, ਮੈਂ ਕੇਵਲ ਗੁਰੂ ਕਾ ਸਿੱਖ ਹਾਂ। ਇਹ ਮੈਂ ਭਰੇ ਮਨ ਨਾਲ ਦੁਖੀ ਹੋ ਕੇ ਅੱਜ ਗੱਲ ਕਹੀ, ਮੈਂ ਕਹਿਣਾ ਨਹੀਂ ਸੀ ਚਾਹੁੰਦਾ।